ਸਤਿ ਸ਼੍ਰੀ ਅਕਾਲ। ਨਵੀਆਂ ਅਤੇ ਤਾਜ਼ੀਆਂ ਖਬਰਾਂ ਦੇਖਣ ਲਈ ਸਾਡੇ A DHIMAN CHANNEL ਨੂੰ ਸਬਸਕ੍ਰਾਈਬ ਕਰੋ ਅਤੇ ਬੈਲ ਆਈਕਨ ਦਬਾਉਣਾ ਨਾ ਭੁੱਲੋ।
ਆ ਕੇ ਮੈਡਮ ਜੀ ਨਾਲ ਆਪਣੀ ਗੱਲਬਾਤ ਵੀ ਰੱਖ ਸਕਦੇ ਆ। ਆਮ ਆਦਮੀ ਪਾਰਟੀ, ਮਾਨ ਸਰਕਾਰ, ਇਨ- ਅ- ਅਰਵਿੰਦ ਕੇਜਰੀਵਾਲ ਜੀ, ਬੋਲੇ ਸੋ ਨਿਹਾਲ। ਸੋ ਮੈਡਮ ਅਨਮੋਲ ਗਗਨ ਮਾਨ ਜੀ, ਕੈਬਨਿਟ ਮੰਤਰੀ ਪੰਜਾਬ, ਉਹ ਵੀ ਤੁਹਾਡੇ ਵਿੱਚ ਪਹੁੰਚ ਚੁੱਕੇ ਹੈ। ਸੋ ਉਹਨਾਂ ਨੂੰ ਜੀ ਆਇਆਂ ਨੂੰ।
ਬਹੁਤ ਧੰਨਵਾਦ।
ਉਹਨਾਂ ਦੇ ਨਾਲ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸਾਰੇ ਜਿੰਨੇ ਵੀ ਸੰਗਤ ਪਹੁੰਚੀ ਹੋਈ ਹੈ, ਮੇਰੇ ਬਜ਼ੁਰਗ, ਮੇਰੀਆਂ ਮਾਵਾਂ, ਬੱਚੇ, ਮੇਰੇ ਵੀਰ, ਸਾਰਿਆਂ ਦਾ ਬਹੁਤ ਬਹੁਤ ਸ਼ੁਕਰੀਆ ਜੀ। ਸੋ ਵਿਕਾਸ ਦੌਰੇ ਤੋਂ ਸਹਿਯੋਗ ਦੇਣ ਲਈ ਪਹੁੰਚੇ ਹੋ। ਸਾਡੇ 'ਚ ਸਾਡੇ ਬਹੁਤ ਹੀ ਹੋਣਹਾਰ, ਤੁਹਾਡੇ ਕੁਰਾਲੀ ਦੇ ਐਕਟਿਵ ਲੀਡਰ ਨੇ ਸਾਡੇ ਸ਼੍ਰੀ ਹਰੀਸ਼ ਰਾਣਾ ਜੀ, ਚੇਅਰਮੈਨ ਮਾਰਕੀਟ ਕਮੇਟੀ, ਸਾਡੇ ਬਲਾਕ ਪ੍ਰਧਾਨ ਨੇ ਨਵਦੀਪ ਸਿੰਘ ਜੀ, ਬਲਾਕ ਪ੍ਰਧਾਨ ਸ਼੍ਰੀ ਬਲਵੀਰ ਸਿੰਘ ਚਾਵਲਾ ਜੀ, ਸ਼੍ਰੀ ਸੋਮਨਾਥ ਜੀ, ਹਰਪ੍ਰੀਤ ਸਿੰਘ ਜੀ, ਪ੍ਰਦੀਪ ਸਿੰਘ ਜੀ, ਕਰਨ ਸ਼ਰਮਾ ਜੀ, ਬਹਾਦਰ ਸਿੰਘ ਜੀ ਐਮਸੀ ਸਾਹਿਬ ਵੀ ਆਏ ਹੋਏ ਨੇ, ਖੁਸ਼ਬੀਰ ਸਿੰਘ ਜੀ ਐਮਸੀ ਸਾਹਿਬ, ਅਸ਼ਵਨੀ ਕੁਮਾਰ ਜੀ, ਪ੍ਰਦੀਪ ਪ੍ਰਦੀਪ ਜੀ, ਬਲਵਿੰਦਰ ਕੌਰ ਧਨੌੜਾ ਜੀ, ਭੂਸ਼ਣ ਵਰਮਾ ਜੀ। ਸੋ ਸਾਰਿਆਂ ਦਾ ਮੈਂ ਬਹੁਤ ਬਹੁਤ ਜੀ ਆਇਆਂ ਨੂੰ ਤੇ ਧੰਨਵਾਦ ਆਖਦੀ ਹਾਂ। ਮੇਰੀ ਪੂਰੀ ਆਮ ਆਦਮੀ ਪਾਰਟੀ ਗਏ ਹੈ। ਲਗਾਤਾਰ ਸਰਕਾਰ ਹੈ ਕੰਮ ਕਰਵਾਉਣ ਉੱਤੇ ਲੱਗੀ ਹੋਈ ਹੈ। ਬਹੁਤ ਸਾਰੇ ਕੰਮ ਆ ਜਿਹੜੇ ਦੋ ਸਾਲਾਂ ਦੀ ਟਰਮ ਦੇ ਵਿੱਚ ਹੋਏ ਹੈ, ਬਹੁਤ ਸਾਰੇ ਹੋਣੇ ਹੈ ਜਿਨ੍ਹਾਂ ਦੀ ਤੁਹਾਨੂੰ ਉਮੀਦ ਹੈ। ਮੋਟੇ-ਮੋਟੇ ਮੈਂ ਸਰਕਾਰ ਦੇ ਕੰਮਾਂ ਉੱਤੇ ਤੁਹਾਡੀ ਜਿਹੜੀ ਨਿਗਾਹ ਉਹ ਮਰਵਾਉਣੀ ਚਾਹਾਂਗੀ। ਸਭ ਤੋਂ ਪਹਿਲਾਂ ਸਰਕਾਰ ਦਾ ਜਿਹੜਾ ਗਰੰਟੀ ਸੀ ਬਿਜਲੀ ਦੀ, ਮੇਰੇ ਖਿਆਲ 'ਚ ਕਾਫੀ ਲੋਕਾਂ ਦੇ ਜਿਹੜੇ ਬਿਜਲੀ ਦੇ ਬਿੱਲ ਆ ਉਹ ਨਹੀਂ ਆ ਰਹੇ ਹੋਣਗੇ। ਬਿਜਲੀ ਦੇ ਬਿੱਲ ਮਾਫ ਦੀ ਗਰੰਟੀ, ਨੱਬੇ ਪਰਸੈਂਟ ਲੋਕਾਂ ਦੇ ਪੰਜਾਬ 'ਚ ਜਿਹੜੇ ਬਿਜਲੀ ਦੇ ਬਿੱਲ ਆ ਉਹ ਨਹੀਂ ਆਏ ਜੀ। ਇਹ ਸਰਕਾਰ ਦੀ ਬੜੀ ਵੱਡੀ ਗਰੰਟੀ ਸੀ ਤੇ ਮੁੱਖ ਮੰਤਰੀ ਸਾਹਿਬ ਨੇ ਸਰਕਾਰ ਬਣਦਿਆਂ ਹੀ ਇਹਨੂੰ ਕੁਝ ਮਹੀਨਿਆਂ ਦੇ ਵਿੱਚ ਪੂਰਾ ਕਰ ਦਿੱਤਾ ਸੀ। ਸਿੱਖਿਆ ਦੇ ਖੇਤਰ 'ਚ ਪੂਰੇ ਪੰਜਾਬ 'ਚ ਇੱਕ ਸੌ ਸਤਾਰਾਂ ਸਕੂਲ ਆਫ ਐਮੀਨੈਂਸ ਜਿਹੜੇ ਕਾਫੀ ਓਪਨ ਵੀ ਹੋ ਗਏ ਤੇ ਕਾਫੀ ਬਣਾਏ ਜਾ ਰਹੇ ਨੇ। ਸਿੱਖਿਆ ਦੇ ਖੇਤਰ 'ਚ ਸਰਕਾਰ ਅੱਛਾ ਕੰਮ ਕਰ ਰਹੀ ਹੈ।
ਸਾਡੇ ਬਹੁਤ ਹੀ ਸਤਿਕਾਰਯੋਗ ਕੈਬਨਿਟ ਮਿਨਿਸਟਰ ਪੰਜਾਬ ਮੈਡਮ ਅਨਮੋਲ ਗਗਨ ਮਾਨ ਜੀ, ਜਿਹੜੇ ਕਿ ਅੱਜ ਆਪਣੇ ਸ਼ਹਿਰ ਦੇ ਅੰਦਰ ਵਾਰਡ ਨੰਬਰ ਦੋ ਦੇ ਅੰਦਰ ਆਪਣੀਆਂ ਮੁਸ਼ਕਲਾਂ, ਆਪਣਾ ਦੁੱਖ ਸੁੱਖ ਸੁਣਨ ਲਈ ਪਹੁੰਚੇ ਹਨ। ਸਾਡਾ ਦੁੱਖ ਸੁੱਖ ਸਾਂਝਾ ਕਰਨ ਲਈ ਪਹੁੰਚੇ ਹਨ। ਬਹੁਤ ਹੀ ਧੰਨਵਾਦ ਕਰਦੇ ਹਾਂ ਅਸੀਂ ਸਾਰੇ ਸ਼ਹਿਰ ਨਿਵਾਸੀ, ਵਾਰਡ ਨੰਬਰ ਦੋ ਦੇ ਸਾਰੇ ਹੀ ਅਸੀਂ ਸਾਰੀ ਸੰਗਤ, ਸਾਡੇ ਕੌਂਸਲਰ ਸਾਹਿਬ ਭਾਰਤ ਭੂਸ਼ਣ ਵਰਮਾ ਜੀ, ਉਹਨਾਂ ਦੇ ਵੱਲੋਂ ਵੀ ਮੰਤਰੀ ਜੀ ਦਾ ਬਹੁਤ ਬਹੁਤ ਧੰਨਵਾਦ ਹੈ, ਜਿਨ੍ਹਾਂ ਨੇ ਸਾਡੇ ਵਾਰਡ ਦੇ ਵਿੱਚ, ਸਾਡੇ ਸ਼ਹਿਰ ਦੇ ਵਿੱਚ ਆ ਕੇ ਸਾਡੇ ਸਾਡੀਆਂ ਮੁਸ਼ਕਲਾਂ ਵੀ ਸੁਣੀਆਂ ਔਰ ਉਹਨਾਂ ਨੂੰ ਹੱਲ ਕਰਨ ਦਾ ਮੌਕੇ ਤੇ ਭਰੋਸਾ ਵੀ ਦਿੱਤਾ। ਔਰ ਇਹ ਪ੍ਰਤੱਖ ਨੂੰ ਪ੍ਰਮਾਣ ਦੀ ਲੋੜ ਨਹੀਂ ਜੀ, ਸਾਡੇ ਮੰਤਰੀ ਮੈਡਮ ਬਹੁਤ ਹੀ ਵਧੀਆ ਤਰੀਕੇ ਦੇ ਨਾਲ ਸਾਡੇ ਹਲਕਾ ਖਰੜ ਦੀ ਸੇਵਾ ਨਿਭਾ ਰਹੇ ਹਨ, ਬਹੁਤ ਹੀ ਨਿਮਰਤਾ ਨਾਲ, ਜਿਸ ਦਾ ਕਿ ਆਪਣੇ ਹਲਕਾ ਸਾਰਾ ਹੀ ਇਸ ਗੱਲ ਦਾ ਗਵਾਹ ਹੈ ਕਿ ਚਾਹੇ ਉਹ ਪਿੰਡਾਂ ਦਾ ਵਿਕਾਸ ਹੋਵੇ, ਚਾਹੇ ਸ਼ਹਿਰ ਦਾ ਵਿਕਾਸ ਹੋਵੇ, ਵਾਰਡਾਂ ਦਾ ਵਿਕਾਸ ਹੋਵੇ, ਉਹ ਬਹੁਤ ਹੀ ਇਮਾਨਦਾਰੀ ਨਾਲ ਕਰ ਰਹੇ ਹੈ। ਔਰ ਉਹਨਾਂ ਨੇ ਇੱਕ ਹੁਣੇ ਹੁਣੇ ਆਪਾਂ ਨੂੰ ਕਿਹਾ ਕਿ ਕੋਈ ਵੀ ਜੋ ਵਿਕਾਸ ਦੇ ਕਾਰਜ ਦੇ ਵਿੱਚ ਕੁਤਾਹੀ ਹੈ, ਉਸ ਨੂੰ ਨਹੀਂ ਬਖਸ਼ਿਆ ਜਾਵੇਗਾ। ਔਰ ਮੈਂ
ਆ ਜਾਓ ਇੱਧਰ, ਇੱਧਰ ਆ ਜਾਓ ਤੁਸੀਂ।
ਹੈਲੋ, ਹਾਂਜੀ, ਮੈਂ ਇੱਧਰ ਆ ਮੈਡਮ ਮਾਨ ਹਾਂ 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 ਆ ਆ ਗਿਆ ਉਹ। ਕੋਈ ਨਹੀਂ, ਫਿਰ ਮੈਂ ਹੁਣ ਜਾਂਦਾ, ਲੱਗ ਜਾਣੇ ਮੈਨੂੰ ਵੀਹ ਪੱਚੀ ਪੰਦਰਾਂ ਵੀਹ। ਮੈਂ ਤਾਂ ਹੀ ਨਾ ਦੇਖੇ ਬਿਨਾਂ ਸਵਾਦ ਨਹੀਂ ਆਉਂਦਾ ਹੁੰਦਾ। ਹਾਂ ਹਾਂ, ਫੇਰ।
ਜਿਹੜੇ ਵੀ ਸਕੂਲ ਚ ਰਾਣਾ ਜੀ ਪੜ੍ਹਦੇ ਨੇ,
ਮੈਂ ਠੀਕ ਹੈ ਜੀ, ਮੈਂ ਕਰਾਂ, ਠੀਕ ਹੈ।
ਉਹਦੇ ਇੱਕ ਅਰਜੀ ਲਿਖੋ ਤੇ ਮੇਰੇ ਸਾਈਨ ਕਰਵਾ ਦਿਓ ਤੇ ਉਹਨਾਂ ਨੂੰ ਕਹੋ ਵੀ ਇਹਨਾਂ ਦੀ ਜਿਹੜੀ ਸਕੂਲ ਫੀਸ ਹੈ ਨਹੀਂ ਲੈਣੀ। ਕੋਈ ਗੱਲ ਨਹੀਂ, ਜਿਹੜਾ ਹੋਰ ਤੋਂ ਪਿਛਲੀ ਵਾਰ ਮੈਂ ਕਿਸ਼ਤਾਂ ਦੇ ਲੈ ਲੋਕਾਂ ਦੇ ਲੈ ਕੇ ਕਰਵਾ ਦਿੰਦੇ, ਕੋਈ ਨਹੀਂ, ਮੈਂ
ਲਈ ਪਹੁੰਚੇ ਹੋ ਮੀਟਿੰਗ ਦੇ ਲਈ ਅਤੇ ਕਿਸ ਤਰ੍ਹਾਂ ਲੋਕਾਂ ਨਾਲ ਤੁਸੀਂ ਗੱਲਬਾਤ ਕੀਤੀ ਹੈ ਤੇ ਲੋਕੋ- ਲੋਕਾਂ ਦੀ ਔਕੜਾਂ ਵੀ ਸੀਗੀਆਂ ਕਾਫੀ, ਤੇ ਕਿਸ ਤਰ੍ਹਾਂ ਉਹਨਾਂ ਦੇ ਹੱਲ ਕਰਿਆ ਸਮੱਸਿਆਵਾਂ ਦਾ?
ਹਾਂਜੀ, ਸੋ ਅਸੀਂ ਜਿਹੜਾ ਇਹ ਵਿਕਾਸ ਵਿਕਾਸ ਦੌਰਾ ਕਰ ਰਹੇ ਹਾਂ ਤੇ ਕੁਰਾਲੀ ਦੇ ਸਾਰੇ ਵਾਰਡਸ ਦਾ ਜਿਹੜਾ ਦੌਰਾ ਚੱਲ ਰਿਹਾ ਹੈ ਪੂਰੇ ਹਲਕੇ ਦੇ, ਤੇ ਲੋਕਾਂ ਦੀਆਂ ਬਹੁਤ ਸਾਰੀਆਂ ਮੁਸ਼ਕਲਾਂ ਚਲੋ ਸੀਵਰੇਜ ਦੀਆਂ ਸੀਗੀਆਂ, ਸੀਵਰੇਜ ਪਿਆ ਵੀ ਆ, ਕੁਛ ਏਰੀਏ 'ਚ ਰਹਿ ਗਿਆ ਪੈਣਾ, ਕੁਛ ਗਲੀਆਂ ਨਾਲੀਆਂ ਬਣ ਗਈਆਂ ਨੇ, ਕੁਛ ਬਣਾਉਣੀਆਂ ਨੇ। ਤੇ ਜਿਵੇਂ ਲੋਕਾਂ ਨੇ ਦੱਸਿਆ ਵੀ ਜਿਹੜੀਆਂ ਸੀਵਰੇਜ ਦੀਆਂ ਪਾਈਪਾਂ ਨੇ ਇਹ ਵੱਡੀਆਂ ਪੈਣੀਆਂ ਚਾਹੀਦੀਆਂ। ਸੋ ਮੈਂ ਅਧਿਕਾਰੀਆਂ ਨੂੰ ਵੀ ਦੱਸ ਦੱਸਿਆ ਤੇ ਮੈਂ ਲੋਕਲ ਐਮ ਸੀ ਨੂੰ ਵੀ ਸਮਝਾਇਆ ਵੀ ਜਿਹੜਾ ਕੰਮ ਕਰਦੇ ਹੋ ਸੋਲਿਡ ਕਰਿਆ ਕਰੋ। ਅਸੀਂ ਤਾਂ ਕੋਈ ਵਿੱਚ ਗ੍ਰਾਂਟਾਂ ਦੇ ਕੁਛ ਖਾਣਾ ਨਹੀਂ, ਨਾ ਕੋਈ ਇਹ ਗੱਲ ਸਰਪੰਚ ਕਹਿ ਸਕਦੇ ਨੇ ਤੇ ਨਾ ਐਮ ਸੀ ਕਹਿ ਸਕਦੇ ਤੇ ਨਾ ਕੋਈ ਅਫਸਰ ਕਹਿ ਸਕਦਾ। ਤੇ ਜਦੋਂ ਅਸੀਂ ਤੁਹਾਨੂੰ ਇਹਨਾਂ ਚੀਜ਼ਾਂ ਦੀ ਤੰਗੀ ਪਰੇਸ਼ਾਨੀ ਨਹੀਂ ਕਰਦੇ ਤਾਂ ਇਮਾਨਦਾਰੀ ਨਾਲ ਚੰਗਾ ਮਟੀਰੀਅਲ ਲਾ ਕੇ ਜਿਹੜਾ ਸਾਰਾ ਸਮਾਨ ਬਣਾਓ, ਤੇ ਜੇ ਪਾਈਪਾਂ ਜਿਸ ਸਾਈਜ਼ ਦੀਆਂ ਲੋੜ ਓਵਰਫਲੋ ਨਾ ਹੋਣ, ਕਿਉਂਕਿ ਚੀਜ਼ਾਂ ਕਹਿਣ ਨੂੰ ਛੋਟੀਆਂ ਨੇ ਪਰ ਲੋਕਾਂ ਨੂੰ ਤੰਗ ਬਹੁਤ ਕਰਦੀਆਂ। ਤੇ ਸੋ ਜਿਹੜਾ ਜਿੰਨੇ ਸੀਵਰੇਜ ਦੀ ਲੋੜ ਆ ਸਾਰਾ ਸੀਵਰੇਜ ਵੀ ਪਾਵਾਂਗੇ। ਬਾਕੀ ਲੋਕਾਂ ਦੀਆਂ ਪਰਸਨਲ ਕੁਛ ਮੁਸ਼ਕਲਾਂ ਨੇ, ਉਹਨਾਂ ਨੂੰ ਸੁਣੀਆਂ ਨੇ ਤੇ ਉਹਨਾਂ ਦਾ ਵੀ ਜਿਹੜਾ ਹੱਲ ਹੈ ਅਸੀਂ ਉਹ ਕੱਢਾਂਗੇ।
ਕੁਰਾਲੀ ਵਿੱਚ ਸਿਹਤ ਸਹੂਲਤਾਂ ਨੂੰ ਲੈ ਕੇ ਹਸਪਤਾਲ ਦੇ ਵਿੱਚ ਮੈਡਮ ਕੀ ਕੀ ਕਰ ਰਹੇ ਹੋ ਜੀ?
ਦੇਖੋ, ਹਸਪੀਟਲ ਆਲਰੇਡੀ ਤੁਹਾਨੂੰ ਪਤਾ ਹੀ ਆ ਵੀ ਖੰਡਰ ਬਣਿਆ ਹੋਇਆ ਹਸਪੀਟਲ ਆਪਾਂ ਸਾਰਾ ਤਿਆਰ ਕੀਤਾ ਹੈ ਦੁਬਾਰਾ, ਤੇ ਦਸ ਪੰਦਰਾਂ ਦੇ ਤਕਰੀਬਨ ਡਾਕਟਰਸ ਤੇ ਨਰਸਸ ਵੀ ਹਸਪੀਟਲ 'ਚ ਆਏ ਨੇ, ਤੇ ਇੱਕ ਐਕਸਰਾ ਮਸ਼ੀਨ ਆ ਜਿਹੜੀ ਹਸਪੀਟਲ ਨੂੰ ਅਪਗ੍ਰੇਡ ਕਰਕੇ ਨਵੀਂ ਦਿੱਤੀ ਜਾ ਰਹੀ ਹੈ ਇੱਕ ਹਫ਼ਤੇ ਦੇ ਵਿੱਚ ਵਿੱਚ।
ਆਮ ਆਦਮੀ ਪਾਰਟੀ ਦੇ ਕੌਂਸਲਰ ਕਾਫੀ ਵਕਤ ਤੋਂ ਜਦੋਂ ਵੀ ਨਗਰ ਕੌਂਸਲ ਦੀ ਮੈਡਮ ਮੀਟਿੰਗ ਹੁੰਦੀ ਹੈ, ਰੋਲਾ ਪਾਉਂਦੇ ਆ ਵੀ ਪਿਛਲਾ ਜਿਹੜਾ ਕਰੋੜਾਂ ਰੁਪਏ ਖਰਚਿਆ ਗਿਆ ਹੈ, ਉਹ ਕਾਂਗਰਸੀ ਪ੍ਰਧਾਨ ਵੱਲੋਂ ਜਾਂ ਕਾਂਗਰਸੀ ਕਮੇਟੀ ਵੱਲੋਂ ਉਹਦਾ ਹਿਸਾਬ ਕਿਤਾਬ ਦਿੱਤਾ ਜਾਵੇ। ਹਜੇ ਤੱਕ ਹਿਸਾਬ ਕਿਤਾਬ ਨਹੀਂ ਦਿੱਤਾ ਗਿਆ, ਅ, ਕਾਰਨ ਕੀ ਮੰਨਦੇ ਹੋ ਜੀ?
ਨਹੀਂ, ਹਿਸਾਬ ਕਿਤਾਬ ਇਹਨਾਂ ਨੂੰ ਸ਼ਾਇਦ ਜੇ ਕੋਈ ਵੀ ਬੰਦਾ ਵਾਰਡਾਂ ਦੀਆਂ ਗ੍ਰਾਂਟਾਂ ਦੇ ਵਿੱਚੋਂ, ਵਾਰਡਾਂ ਦੇ ਪੈਸਿਆਂ 'ਚੋਂ ਜਿਹੜਾ ਲੋਕਾਂ ਦਾ ਪੈਸਾ ਖਾਣ ਦੀ ਕੋਸ਼ਿਸ਼ ਕਰ ਰਹੇ ਹੋ, ਤੇ ਸ਼ਾਇਦ ਤੁਹਾਨੂੰ ਪਤਾ ਇੱਦਾਂ ਵੀ ਲੱਗਦਾ ਹੋਵੇ ਵੀ ਕਿਤੇ ਕਿਸੇ ਦੀ ਕੋਈ ਨਿਗਾਹ ਹੈ ਨਹੀਂ, ਤੇ ਸਾਰਿਆਂ 'ਤੇ ਨਿਗਾਹ ਹੈ, ਸਾਰੇ ਅਸੀਂ ਪੂਰਾ ਵਾਚ ਕਰ ਰਹੇ ਹਾਂ, ਹਰ ਇੱਕ 'ਤੇ ਪੂਰੀ ਦੀ ਪੂਰੀ ਇਨਕੁਆਇਰੀ ਅੰਦਰ ਖਾਤੇ ਚੱਲ ਰਹੀ ਹੈ, ਕਿਹੜਾ ਬੰਦਾ ਕੀ ਕਰ ਰਿਹਾ, ਕਿਹੜਾ ਐਮ ਸੀ ਕਿਸ ਤਰੀਕੇ ਕੰਮ ਕਰ ਰਿਹਾ। ਜਿਹੜਾ ਕੰਮ ਕਰ ਰਿਹਾ ਉਹ ਸਾਡੇ ਹੀ ਹੈ, ਜਿਹਨੂੰ ਲੋਕ ਪਸੰਦ ਕਰਦੇ ਉਹ ਵੀ ਸਾਡਾ, ਅਸੀਂ ਪਾਰਟੀ ਨਹੀਂ ਦੇਖਦੇ। ਸਾਡੇ ਤਾਂ ਚਲੋ ਹੁਣ ਸਾਰੇ ਜਿਹੜੇ ਕੋਈ ਕੰਮ ਕਰਦੇ ਆ ਨਾਲ ਪੈਂਦਾ ਤੇ ਨਾ ਹੀ ਨਾ ਹੋਣ ਨਾਲ ਪੈਂਦਾ। ਜੋ ਲੋਕ ਮੁੱਖ ਮੰਤਰੀ ਸਾਹਿਬ ਨੂੰ ਪਿਆਰ ਕਰਦੇ ਆ, ਇਮਾਨਦਾਰ ਮੁੱਖ ਮੰਤਰੀ ਚਾਹੁੰਦੇ ਨੇ ਪੰਜਾਬ 'ਚ, ਉਹਨਾਂ ਨੇ ਆਮ ਆਦਮੀ ਪਾਰਟੀ ਦੇ ਨਾਲ ਨੇ। ਪਹਿਲਾਂ ਵੀ ਬਾਨਵੇਂ ਸੀਟਾਂ ਦਿੱਤੀਆਂ, ਹੁਣ ਵੀ ਲੋਕਾਂ ਨੇ ਬਹੁਤ ਹੁੰਗਾਰਾ ਦੇਣਾ।
ਅ, ਜਿਹੜੇ ਹੁਣ ਅੱਗੇ ਨੂੰ ਵੋਟਾਂ ਹੈ, ਦੋ ਸਾਲ ਦੇ ਕੰਮਾਂ ਤੇ ਮੰਗੋਗੇ ਜਾਂ ਇਸ ਤਰ੍ਹਾਂ?
ਕੰਮਾਂ ਤੇ ਮੰਗਾਂਗੇ ਜੀ, ਕੰਮ ਕੀਤੇ ਜੀ।
Thank you.
ਆਣ ਤੁਹਾਨੂੰ ਰਿਜ਼ਲਟ ਦਿੱਤਾ ਔਰ ਦਿਨ ਰਾਤ ਮਿਹਨਤ ਕਰਕੇ ਅਨਮੋਲ ਗਗਨ ਮਾਨ ਜੀ ਨੇ ਕੁਰਾਲੀ ਹਸਪੀਟਲ ਦੇ ਅੰਦਰ ਜਿਹੜੇ ਚੁਤਾਲੀ ਟੈਸਟ ਹੈ, ਉਹ ਹਰ ਵਕਤ ਉੱਥੇ ਡਾਕਟਰ ਅਵੇਲੇਬਲ ਨੇ।